ਹਾਂਜੀ।
ਵੀ ਆਹ ਘਟਨਾਵਾਂ ਆਈ ਆ, ਮੈਂ ਚੰਗਾ ਕੀਤਾ, ਮੈਂ ਮਾੜਾ ਕੀਤਾ। ਚੰਗੇ ਚੰਗੇ ਨੂੰ ਪਨਾਹ ਦੇਈ ਜਾਓ ਤੇ ਮਾੜੇ ਨੂੰ ਪਿੱਛੇ ਸੁੱਟ ਦਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਮਾਤਾ ਜੀ, ਧੰਨਵਾਦ,
ਚੰਗਾ ਭਾਈ, ਚੜ੍ਹਦੀਆਂ ਕਲਾਂ 'ਚ ਰੱਖੇ
ਚੰਗਾ ਜੀ ਮਹਾਰਾਜ।
ਧੰਨਵਾਦ ਜੀ, ਧੰਨਵਾਦ ਜੀ।
ਪਰਮਾਤਮਾ।
ਦੇਖੋ ਕਿੱਡੀਆਂ ਸਿਆਣੀਆਂ ਤੇ ਕਿੰਨੀਆਂ ਕੰਮ ਦੀਆਂ ਮਾਤਾ ਜੀ ਨੇ ਗੱਲਾਂ ਦੱਸਾਂ।
ਕਿੰਨਾ ਪੁਰਾਣਾ ਕਿੰਨਾ ਪੁਰਾਣਾ ਸਿੱਕਾ ਸਾਂਭਿਆ ਮਾਤਾ ਨੇ, ਹੈਂ।
ਹਾਂਜੀ ਬਾਬੇ, ਉਹ ਕੀ ਕਹਿਣਾ ਚਾਹੁੰਦੇ ਜੀ?
ਹਾਂ, ਮੈਂ ਮੈਂ ਕੋਈ ਨਹੀਂ, ਮੈਨੂੰ ਕੋਈ ਨਹੀਂ ਗੱਲਬਾਤ ਹੋਣੀ ਮਾਤਾ, ਤੇ ਫਿਰ ਵੀ ਕੋਈ ਦੋ ਦੋ ਚਾਰ ਜਮਾਤਾਂ ਪੜ੍ਹੀ ਹੋਣੀ, ਪੰਜ ਸੌ, ਮੈਂ ਤਾਂ ਪੜ੍ਹਿਆ ਨਹੀਂ ਇੱਕ ਜਮਾਤ ਵੀ।
ਨਹੀਂ ਬਾਬੀ, ਵੇਖ ਲਾ ਬਾਬ, ਮਾਤਾ ਨੇ ਉਹ ਗੱਲਾਂ ਕੀਤੀਆਂ ਜਿਹੜੀਆਂ ਬੰਦੇ ਸੋਚ ਵੀ ਨਹੀਂ ਸਕਦੇ।
ਹਾਂ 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 ਸੋਚ ਨਹੀਂ ਸਕਦੇ।
ਤੇ ਬਾ ਤੇ ਦੋ ਸੌ ਦੋ ਸੌ ਸਾਲ ਤੇ ਪੁਰਾਣਾ ਮਾਤਾ ਨੇ ਸਿੱਕਾ ਸੰਭਾਲਿਆ ਬਾਬੇ ਨਾਨਕ ਦਾ।
ਦੋ ਸੌ ਸਾਲ, ਸੌ ਸਾਲ ਤੇ, ਹਾਂ ਹਾਂ, ਦੋ ਸੌ ਸਾਲ ਤੇ ਮਤਲਬ ਸੌ ਸਾਲ ਤੇ ਹੁਣ ਇੱਕ ਇੱਕ ਬੰਦੇ ਦੀ ਉਮਰ ਹੀ ਨਹੀਂ ਹੈਗੀ, ਉਮਰ ਹੀ ਨਹੀਂ ਹੈਗੀ।
ਉਮਰ ਹੀ ਨਹੀਂ ਹੈਗੀ, ਉਮਰ ਹੀ ਨਹੀਂ ਹੈਗੀ।
ਹਾਂ, ਉਹ ਦੋ ਸੌ ਸਾਲ ਦੀ ਗੱਲ ਕਰਦੀ, ਇੱਕ ਸੌ ਇੱਕ ਸੌ ਸੌ ਸਾਲ ਪਿੱਛੇ ਨੂੰ ਕਰਦੀ ਗੱਲ ਪਈ।
ਕਿੰਨੀ ਹੈ ਨਾ।
ਹਾਂ ਹਾਂ ਹਾਂ, ਇੱਕ ਇੱਕ ਸੌ ਸਾਲ ਪਿੱਛੇ ਦੀ ਕਰਦੀ ਪਈ ਏ।
ਵਾਹ ਜੀ ਵਾਹ। ਪਿਛਾਂ ਦੀ ਕਰਦੀ ਪਈ ਏ।
ਦੋ ਸੌ ਸਾਲ ਹੀ ਹੋ ਗਿਆ, ਨੱਬੇ ਸਾਲ ਦਾ ਦਸ ਸਾਲ ਹੀ ਘੱਟ ਰਹਿ ਗਏ।
ਬਿਲਕੁਲ, ਦਸ ਸਾਲ ਹੀ ਘੱਟ ਰਹਿ ਗਏ ਜੀ।
ਅੱਜ ਜਿਵੇਂ ਦੋ ਸੌ ਰੁਪਈਆ ਹੁੰਦਾ ਹੈ, ਉਹਦੇ ਵਿੱਚੋਂ ਇੱਕ ਸੌ ਨੱਬੇ ਰੁਪਈਏ ਹੁਣ ਦਸ ਦਸ ਵੀ ਘੱਟ ਰਹਿ ਗਏ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਹ ਉਹ ਜੀ
ਤੇ ਅਸੀਂ ਬੇਨਤੀ ਕਰਦੇ ਹਾਂ ਜੀ, ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ। ਜਗਜੀਤ ਸਿੰਘ ਡੱਲੇਵਾਲ ਸਾਹਿਬ ਬਾਪੂ ਦੀ ਹਮਾਇਤ ਫੁੱਲ ਕਰਨੀ ਚਾਹੀਦੀ ਹੈ, ਕਿਉਂਕਿ ਆਪਣੇ ਹੱਕਾਂ ਦੇ ਵਾਸਤੇ ਬੈਠੇ ਹੋਏ ਆ ਜੀ। ਜੇ ਡੱਲੇਵਾਲ ਸਾਹਿਬ ਦੀ ਪਿੱਠ ਲੱਗ ਗਈ, ਸਮਝ ਲਓ ਆਪਣੀ ਆਪ ਦੀ ਲੱਗ ਗਈ, ਕਿ ਨਹੀਂ?
ਹਾਂ ਜੀ, ਹਾਂ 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 ਹਾਂ।
ਇਹ ਨਾ ਸੋਚੋ ਵੀ ਡੱਲੇਵਾਲ ਸਾਹਿਬ ਬੈਠਾ ਜੀ, ਇਹ ਸੋਚੋ ਵੀ ਅਸੀਂ ਸਾਰੇ ਬੈਠੇ ਹੁੰਦੇ ਆ ਜੀ। ਜੇ ਕਿਤੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ ਤਾਂ ਬਾਈ ਜੀ, ਨਾ ਤਾਂ ਇਹੋ ਜਿਹਾ ਹੀਰਾ ਆਗੂ ਆਪਾਂ ਨੂੰ ਮਿਲਣਾ ਹੈ। ਤੇ ਪੰਜਾਹ ਸਾਲ ਪੁਰਾਣਾ ਸੰਘਰਸ਼ ਬਾਈ ਜੀ ਜਿਹੜਾ ਜਾਣਦਾ ਹੈ ਜੀ, ਉਹਨਾਂ ਸਮਿਆਂ ਦੇ ਵਿੱਚ ਵੀ ਜਦੋਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ, ਡੰਡੇ ਤੇ ਝੰਡੇ ਦੀ ਕੀਮਤ ਦਾ, ਉਹਨਾਂ ਸਮਿਆਂ ਤੋਂ ਸੰਘਰਸ਼ ਕਰਦੇ ਆ ਰਹੇ ਆ ਜੀ। ਬਾਕੀ ਐਨੂੰ ਕਰਾਂ ਵੇਖੋ ਕਰਾਂ ਚਾਰ ਚਫੇਰੇ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਤਸਵੀਰਾਂ ਜਿੱਤਾਂਗੇ ਜਾਂ ਮਰਾਂਗੇ ਜੀ, ਦੋ ਲੜਾਈਆਂ ਲੜੀਆਂ ਜਾ ਰਹੀਆਂ ਜੀ। ਤੇ ਇੱਧਰ ਘੜਕੇ ਵਾਲੇ ਤੇ ਹਾਂਜੀ ਬਾਬਾ ਜੀ,
ਠੀਕ ਠਾਕ ਜੀ, ਵਧੀਆ ਮੌਜ ਆ।
ਬਾਬਾ ਜੀ ਕੀ ਕਹਿਣਾ ਚਾਹੁੰਦੇ ਆ? ਮਾਤਾ ਨੇ ਵੇਖੋ ਦੋ ਸੌ ਸਾਲ ਪੁਰਾਣਾ ਬਾਬੇ ਨਾਨਕ ਦਾ ਸਿੱਕਾ ਸਾਂਭ ਰੱਖਿਆ ਹੈ ਜੀ, ਤੇ ਕਿੱਡੀਆਂ ਚੜ੍ਹਦੀ ਕਲਾ ਦੀਆਂ ਗੱਲਾਂ ਬਾਤਾਂ ਦੱਸੀਆਂ, ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ ਮੋਰਚੇ ਬਾਰੇ ਜੀ?
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਬਸ ਇਸੇ ਵਾਸਤੇ ਅਸੀਂ ਆਏ ਹਾਂ ਵੀ ਆਪਣੇ ਅੰਦੋਲਨ ਦੀ ਜਿੱਤ ਹੋ ਜੇ ਤੇ ਆਪਣਾ ਅਮ, ਜਿਹੜਾ ਆਪਣਾ ਪ੍ਰਧਾਨ ਸਾਹਿਬ ਹੈ, ਉਹਨੂੰ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ 'ਚ ਹੋਵੇ, ਸਾਡੇ ਜਿੱਤ ਹੋ ਜੇ ਸਾਡੇ ਅੰਦੋਲਨ ਦੀ।
ਵਾਹ ਜੀ।
ਆਹ ਚੀਜ਼ ਹੈ ਜੀ।
ਤੇ ਸਾਡੇ ਜੌਨ ਪ੍ਰਧਾਨ ਕਾਰ ਸਿੰਘ ਜੀ।
ਚਲੋ, ਹਰ ਕੋਈ ਬਜ਼ੁਰਗ ਸਾਰੇ ਜਿਹੜੇ ਇਹੋ ਹੀ ਅਰਦਾਸਾਂ ਕਰਦੇ ਮਹਾਰਾਜ ਸੱਚੇ ਪਾਤਸ਼ਾਹ, ਜਗਜੀਤ ਸਿੰਘ ਡੱਲੇਵਾਲ ਦੇ ਅਰਦਾਸਾਂ ਕਰਦੇ ਮਹਾਰਾਜ ਸੱਚੇ ਪਾਤਸ਼ਾਹ। ਬਹੁਤ ਲੀਡਰ ਔਖਾ ਬਣਦਾ, ਚਾਲੀ ਪੰਜਾਹ ਸਾਲ ਵਿਚਾਰਿਆਂ ਨੇ ਬਹੁਤ ਸੰਘਰਸ਼ ਲੜਿਆ ਤੇ ਅੱਜ ਲੀਡਰ ਬਣਿਆ ਤੇ ਐਡਾ ਵੱਡਾ ਲੀਡਰ ਖੋਹ ਲੈਣਾ ਬੜਾ ਔਖਾ ਜੀ। ਮਹਾਰਾਜ ਅਰਦਾਸਾਂ ਸਾਰੇ ਉਹਦੇ ਕਰਦੇ ਤੇ ਬਾਕੀ ਮਹਾਰਾਜ ਦੀ ਕਿਰਪਾ ਜੀ, ਲੋਕਾਂ 'ਚ ਰੱਬ ਵਸਿਆ ਹੁਣ ਤੇ ਸੰਗਤ ਦਾ ਕੋਈ ਮੇਜ਼ ਬੰਨਾ ਨਹੀਂ। ਸੰਗਤ ਆਉਂਦੀ, ਵੇਖੋ ਕਿ ਕਿਸ ਤਰ੍ਹਾਂ ਆਉਂਦੀਆਂ ਗੱਡੀਆਂ ਭਰ ਭਰ, ਟਰੱਕ ਭਰ ਭਰ ਕੇ ਆਉਂਦੇ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਤੇ ਅਸੀਂ ਤਾਂ ਵੀਰਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਆਓ, ਤਗੜੇ ਹੋ ਗਏ ਹੁਣ ਸਹਿਯੋਗ ਦਿਓ, ਮੌਕਾ ਜੋ ਹੋਣੇ ਇੱਥੋਂ ਨਾ ਆਪਾਂ ਮੌਕਾ ਨਾ ਗਵਾ ਬਈਏ, ਮੁੜ ਕੇ ਔਖੇ ਹੋਵਾਂਗੇ।
ਪਿਛਲੀ ਵਾਰ ਝੋਨੇ 'ਚ ਵੇਖੋ ਕੀ ਹਾਲ ਤੇ ਗਾਂਹ ਕਣਕ 'ਚ ਆਪਣਾ ਇਹ ਤੋਂ ਮਾੜਾ ਹਾਲ ਹੋਣਾ ਜੋ ਜੇ ਆਪਾਂ ਸਾਥ ਨਾ ਦਿੱਤਾ ਤੇ।
ਬਿਲਕੁਲ ਜੀ, ਬਿਲਕੁਲ। ਤੇ ਹਾਂ, ਬਿਲਕੁਲ ਜੀ, ਬਿਲਕੁਲ।
ਹੁਣ ਤੇ ਆਪਾਂ ਉੱਥੇ ਆਖਿਆ ਨਾ ਵੀ ਕੱਟ ਲੱਗੀ ਹੈ ਦੋ ਤੋੜੇ ਚਾਰ ਤੋੜੇ, ਮੁੜ ਕੇ ਇਹ ਤੋੜੇ ਛੱਡ ਕੇ ਸਾਰੀ ਜਾਣੀ ਆ।
ਆ ਵੀ ਕਣਕ ਦਾ ਹੀ ਮੋਚਰ ਚੈੱਕ ਹੋਊਗਾ।
ਹਰ ਇੱਕ ਦਾ ਚੈੱਕ ਹੋਣਾ ਜੀ, ਜੇ ਨਾ ਆਪਣਾ ਇੱਥੋਂ ਕੋਈ ਗੱਲ ਬਾਤ ਘਟਾ ਹੋਗਾ, ਮੋਚਰ ਸਾਰਿਆਂ ਦਾ ਚੈੱਕ ਹੋਣਾ ਵਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਤੇ ਕਿਵੇਂ ਲੋਕਾਂ ਦਾ ਪਿਆਰ ਇਹੋ ਇੱਥੇ ਕਿਵੇਂ ਇੱਕ ਦੂਸਰੇ ਨਾਲ ਹੈ?
ਪਿਆਰ ਤਾਂ ਵੇਖੋ ਵੀ ਇੰਨਾ ਮੈਂ ਕਿਤੇ ਰਿਸ਼ਤੇਦਾਰਾਂ ਦਾ ਵੀ ਨਹੀਂ ਵੇਖਿਆ।
ਪਿਆਰ ਬਹੁਤ ਵਧੀਆ ਜੀ। ਹਾਂਜੀ,
ਵੇਖੋ ਵੀ ਇੱਥੇ ਕੋਈ ਕਿਸੇ ਪਿੰਡ ਦਾ, ਕੋਈ ਕਿਸੇ ਪਿੰਡ ਦਾ, ਵੇਖੋ ਆਪੇ ਪਕਾਉਂਦੇ ਆਪੇ ਖਾਂਦੇ, ਭਾਈਚਾਰਾ ਹੀ ਇੰਨੀ ਸਾਂਝ ਬਣੀ ਆ, ਬਹੁਤ ਜ਼ਿਆਦਾ ਪਿਆਰ ਇੱਥੇ ਜੀ।
ਬਿਲਕੁਲ ਜੀ, ਬਿ- ਵਾਹ ਜੀ ਵਾਹ।
ਇੱਥੇ ਕੋਈ ਪਾਰਟੀ ਦਾ ਮਸਲਾ ਨਹੀਂ, ਕੋਈ ਕਿਸੇ ਦਾ ਨਹੀਂ ਹੈਗਾ ਜੀ। ਜਿਹੜਾ ਵੀ ਆਉਂਦਾ ਸਤਿਕਾਰ ਕਰਕੇ ਫੁਲਕਾ ਛਕਾਉਂਦੇ, ਰੋਟੀ ਛਕਾਉਂਦੇ ਆ।
ਹਾਂਜੀ ਹਾਂਜੀ। ਵਾਹ ਜੀ ਵਾਹ, ਵਾਹ ਜੀ ਵਾਹ। ਜੀ ਆਇਆਂ ਨੂੰ ਕਿਹਾ ਜਾਂਦਾ ਹੈ ਜੀ। ਤੇ ਇਹ ਦੇਖ ਸਕਦੇ ਆ ਇੱਧਰ ਬਾਬੇ ਜੀ, ਇੱਧਰ ਆਵਾਜ਼ਾਂ ਪੈ ਰਹੀਆਂ ਜੀ। ਧੰਨਵਾਦ ਜੀ ਪ੍ਰਧਾਨ ਜੀ। ਤੇ ਇੱਧਰ ਬਾਈ ਜੀ ਬੰਗਲੇ ਬਣੇ ਆ, ਸਾਂਢੂ ਸਾਂਢੂ ਆਏ ਆ, ਸਾਂਢੂ ਸਾਂਢੂ ਜੀ,
ਸਾਡੂ ਸਾਡੂ ਅੰਦੋਲਨ ਅੰਦੋਲਨ ਸਾਡੂ ਕਿ ਨਹੀਂ ਆਵੇ ਆਪਣਾ ਲੱਖਣ ਸਿੰਘ ਕਰੀ ਜਾਂਦਾ ਬਿਜਲੀ ਦੀ ਫਿਟਿੰਗ।
ਅੰਦੋਲਨ ਸਾਂਢੂ। ਆ ਵੇਖੋ ਲੱਖਣ ਸਿੰਘ, ਵੇਖੋ ਬਾਈ ਜੀ ਕਿੱਡੇ ਕਿੱਡੇ ਡੇਂਜਰ ਹਾਲਾਤਾਂ ਚੋਂ ਨਿਕਲਣਾ ਪੈਂਦਾ ਹੈ ਜੀ। ਤੇ ਆਹ ਹਾਲਾਤ ਆ ਵੀ ਕੋਈ ਡੱਲੇਵਾਲ ਸਾਹਿਬ ਦੇ ਬਰੋਬਰ ਦਾ ਹੀ ਕੰਮ ਆ ਜੀ, ਕਿਉਂਕਿ ਬ-
ਆਜੋ ਬਾਈ, ਆਜੋ ਆਜੋ ਸਾਰੇ ਭਰਾ, ਆਜੋ ਬਾਈ ਮੋਰਚੇ 'ਚ।
ਵਾਹ ਜੀ ਵਾਹ।
ਆ ਬਾਈ ਸਾਡਾ ਨਾਂ ਕੀ ਤੇਰਾ?
ਰੰਧਾਵਾ Dilbag
Randhawa ਸਾਹਿਬ ਨਾ ਸਾਡਾ ਇੱਥੇ ਆ ਕੇ ਸਾਡੂ ਬਣ ਗਿਆ, ਅੰਦੋਲਨ ਸਾਡੂ ਕਿ ਨਹੀਂ।
ਅੰਦੋਲਨ ਸਾਂਢੂ।
ਅਸੀਂ ਪਿਛਲੀ ਵਾਰੀ ਉਦੋਂ ਆਪਾਂ ਇਕੱਠੇ ਰਹੇ ਸੀ ਨਾ ਬਾਬਾ ਦਿਨ, ਤੇ ਮੁੜ ਕੇ ਸਾਨੂੰ ਸਾਨੂੰ ਹਫ਼ਤਾ ਕੁ ਪਿੰਡ ਜਾਣਾ ਪਿਆ।
ਹਾਂਜੀ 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 ਹਾਂਜੀ।
ਜਦੋਂ ਮੁੜ ਕੇ ਅਸੀਂ ਮੁੜ ਕੇ ਆਏ, ਅਸੀਂ ਫਿਰ ਆਪਣੇ ਤੇਰੇ ਤੰਬੂ ਵੱਲ ਨੂੰ ਪੁੱਛਿਆ ਸੀ ਵੀ ਰੰਧਾਵਾ ਇਹ ਕਿ ਉਹ ਜਾ ਵੜਿਆ।
ਹਾਂ ਹਾਂ ਹਾਂਜੀ ਹਾਂਜੀ।
ਹੁਣ ਤੂੰ ਪਰਸੋਂ ਆਇਆ ਹਨਾ?
ਬਿਲਕੁਲ ਜੀ, ਪਰਸੋਂ ਪਰਸੋਂ
ਹਾਂ, ਜਦੋਂ ਦਾ ਆਇਆ ਤੇ ਅਸੀਂ ਪਹਿਲਾਂ ਮੈਂ ਕਿਹਾ ਵੀ ਆਪਦਾ ਯਾਰ ਸਾਡੂ ਸਾ- ਸਾਡੂ ਆ ਗਿਆ।
ਸਾਂਢੂ ਆ ਗਿਆ, ਖੁਸ਼ੀ ਹੁੰਦੀ ਹੈ ਨਾ।
ਹੋਰ ਘਰ ਪਰਿਵਾਰ ਸਾਰਾ ਠੀਕ ਸੀ?
ਐ ਕਿਰਪਾ ਜੀ, ਕਿਰਪਾ ਮਹਾਰਾਜ ਤੁਹਾਡੇ ਭਰਾਵਾਂ ਦੀ ਮਿਹਰ ਹੈ ਜੀ।
ਹੁਣ ਤਾਂ ਹੁਣ ਤਾਂ ਰੰਧਾਵੇ ਬਸ ਆਪਣੀ ਇੱਕੋ ਹੀ ਆ ਬਾਈ ਵੀ ਇੱਕ ਬਸ ਇੱਕ ਮਿੰਟ 'ਚ ਨਾ, ਜਿਵੇਂ ਉਦੋਂ ਮੋਦੀ ਨੇ ਲਿਟ ਕੇ ਆਖਿਆ ਸੀ ਵੀ ਮੈਥੋਂ ਗਲਤੀ ਹੋ ਗਈ ਤੇ ਮੈਂ ਕਿਸਾਨਾਂ ਨੂੰ ਤੰਗ ਕੀਤਾ ਤੇ ਮੈਨੂੰ ਮਾਫ ਕਰੋ, ਕਾਨੂੰਨ ਮਾਫ।
ਹਾਂਜੀ ਹਾਂਜੀ ਹਾਂਜੀ।
ਹੁਣ ਆਦੇ ਤੁਹਾਡਾ ਨੋਟੀਫਿਕੇਸ਼ਨ ਜਾਰੀ, ਤੁਹਾਨੂੰ ਤੁਹਾਨੂੰ ਐਮਐਸਪੀ ਮਿਲ ਪਈ ਤੇ ਫਿਰ ਇੱਥੋਂ ਜਕਾਰੇ ਲਾਉਂਦੇ ਜਾਵਾਂਗੇ।
ਹਾਂ ਹਾਂ, ਜੈਕਾਰੇ ਲਾਉਂਦੇ ਜਾਵਾਂਗੇ ਜੀ।
ਹਾਂ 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 ਹਾਂ, ਹੋਰ ਹੂੰ
ਵਾਹ ਜੀ, ਬੜੀ ਤਕੜੀ ਗੱਲ ਹੈ ਜੀ। ਧੰਨਵਾਦ ਐ, ਕਿਰਪਾ ਜੀ, ਕਿਰਪਾ। ਤੇ ਇਧਰ ਬਾਈ ਵੇਖੋ ਤਾਰਾ ਕਿੱਡਾ ਰਿਸਕ ਲੈ ਕੇ ਹਨਾ ਤੇ ਕਰਨਾ ਪੈਂਦਾ ਹੈ।
ਕਰਨਾ ਪੈਂਦਾ ਬਾਈ, ਜਦੋਂ ਹੁਣ ਪਤਾ ਇੱਥੇ ਘਰ ਵਾਂਗੂ ਆ, ਸਾਰੀ ਚੀਜ਼ ਦੀ ਲੋੜ ਆ, ਪਾਣੀ ਵੀ ਪਵਾਉਣਾ, ਲਾਈਟ ਵੀ ਜਗਾਉਣੀ, ਤਾਰ ਤੂਰ ਹਿੱਲ ਜਾਂਦੀ ਆ ਤੇ ਫਿਰ ਬਾਈ ਕਰਨੀ ਪੈਂਦੀ ਆ, ਮਜਬੂਰੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਘਰੇ ਆਪਾਂ ਹੱਥ ਨਹੀਂ ਲਾਉਂਦੇ ਬਿਜਲੀ ਨੂੰ, ਮਾਰਦੇ ਆ ਫੋਨ, ਮਕੈਨਿਕ ਆ ਜਾਂਦਾ।
ਹਾਂਜੀ ਹਾਂਜੀ। ਹੱਥ ਨਹੀਂ ਲਾਉਂਦੇ, ਮਕੈਨਿਕ ਮਕੈਨਿਕ ਤਾਂ ਹੈ ਨਹੀਂ, ਆਪ ਹੀ ਕਰਨੀ ਪੈਂਦੀ ਹੈ ਜੀ।
ਇੱਥੇ ਹੁਣ ਮਕੈਨਿਕ ਤਾਂ ਹੈ ਨਹੀਂ, ਆਪ ਹੀ ਮਕੈਨਿਕੀ ਕਰਨੀ ਪੈਂਦੀ ਆ। ਹੋਰ ਹੋਰ ਚੰਗਾ ਜੀ।
ਤੇ ਐ ਕਿਰਪਾ ਜੀ, ਕਿਹੜੇ ਇਲਾਕੇ ਤੋਂ ਸੀ ਜੀ?
ਸਾਡਾ ਆਪਣਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਭਾਗਸਰ।
ਹਾਂ ਭਾਗਸਰ, ਹਾਂਜੀ ਹਾਂਜੀ, ਯਾਦ ਆ ਗਿਆ।
ਭਾਗਸਰ, ਹਾਂ ਹਾਂ
ਤੇ ਮੈਂ ਕਿਉਂਕਿ ਇੰਨੇ ਰਵਲੇ ਚ ਚੇਤਾ ਭੁੱਲ ਜਾਂਦਾ ਫਿਰ ਪਿੰਡਾਂ ਦਾ। ਠੀਕ ਆ ਬਾਬਾ ਜੀ, ਧੰਨਵਾਦ, ਵਾਹਿ ਫਤਿਹ।
ਚੰਗਾ ਜੀ ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਵਧੀਆ ਗੱਲ ਦੱਸੀ ਆ ਜੀ। ਤੇ ਕਰ ਦਿਓ ਵੀਡੀਓ ਸ਼ੇਅਰ ਤੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇੱਥੇ ਪਹੁੰਚੋ ਜੀ। ਸਾਡੀ ਤਾਂ ਇਹੋ ਬੇਨਤੀ ਆ ਤੇ ਇਹੋ ਅਪੀਲ ਆ ਭਾਈ ਜੀ। ਤੇ ਮੋਰਚਾ ਤੁਸੀਂ ਦੇਖ ਰਹੇ ਆ ਦੂਰ ਤੱਕ ਕਰਾ ਚੜ੍ਹਦੀ ਕਲਾ ਹੈ ਜੀ। ਲੋਕ ਆਉਣ ਵਾਲਿਆਂ ਦੀ ਵੀ ਗਿਣਤੀ ਨਹੀਂ ਤੇ ਜਾਣ ਵਾਲਿਆਂ ਦੀ ਭਾਈ ਗਿਣਤੀ ਨਹੀਂ। ਠੀਕ ਆ ਜੀ। ਤੇ ਜੀ ਆਇਆਂ ਨੂੰ ਅਸੀਂ ਤਾਂ ਕਹਿੰਦੇ ਆ ਜੀ, ਹਰ ਇੱਕ ਦਾ ਫਰਜ਼ ਬਣਦਾ ਹੈ ਜੀ। ਤੇ ਆਓ ਤੇ ਮੋਰਚੇ ਦੀ ਰੌਣਕ ਨੂੰ ਵਧਾਓ ਜੀ। ਤੇ ਆਹ ਦੇਖ ਸਕਦੇ ਆ ਤੁਸੀਂ ਬਾਪੂ ਜੀ ਦੀ ਤਸਵੀਰ।
ਕਿਵੇਂ ਬਾਪੂ ਜੀ ਦੇ ਕੋਲੇ ਬੈਠੇ ਹੋਏ ਆ ਜੀ।